ਦੇਖੋ, ਇਸ ਤਰ੍ਹਾਂ ਹੈ ਕਿ ਜੋ ਮਿਊਨਿਸਪਲ ਕਮੇਟੀ, ਕਾਰਪੋਰੇਸ਼ਨ ਔਰ ਨਗਰ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ, ਉਹਦੇ ਬਾਰੇ aam admi party ਪੂਰੀ ਤਤਪਰ ਤਿਆਰ ਹੈ। ਸਾਰੀਆਂ ਕਾਰਪੋਰੇਸ਼ਨਜ਼ ਦੀਆਂ ਮੀਟਿੰਗਾਂ ਨੇ ਜਿਹੜੀਆਂ, ਉਹ ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੇ ਸਾਰੇ ਅਹੁਦੇਦਾਰ ਨੇ, ਉਹਨਾਂ ਦੇ ਨਾਲ ਹੋ ਚੁੱਕੀਆਂ। ਸਟ੍ਰੈਟਜੀ ਜਿਹੜੀ ਉਹ ਬਣ ਚੁੱਕੀ ਤੇ ਅੱਜ ਸਾਰੀਆਂ ਜਿਹੜੀਆਂ ਛੋਟੀਆਂ ਨਗਰ ਪੰਚਾਇਤਾਂ ਔਰ ਮਿਊਨਿਸਪਲ ਕੌਂਸਲ ਜਿਨ੍ਹਾਂ ਦੀਆਂ ਚੋਣਾਂ ਹੋਣੀਆਂ ਨੇ, ਉਹਨਾਂ ਬਾਰੇ ਸਾਡੇ ਪੰਜੇ ਜ਼ੋਨਾਂ ਦੀਆਂ ਮੀਟਿੰਗਾਂ ਨੇ ਜਿਹੜੀਆਂ, ਉਹ ਸਾਰੇ ਅਹੁਦੇਦਾਰ ਔਰ ਐਮਐਲਏ ਸਾਹਿਬਾਨਾਂ ਦੇ ਨਾਲ ਚੱਲ ਰਹੀਆਂ ਨੇ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨਾ ਜੋਸ਼ ਔਰ ਜਿੰਨੀ ਗਰਮਜੋਸ਼ੀ ਦੇ ਨਾਲ ਸਾਡੇ ਸਾਰੇ ਸੰਗਠਨ ਦੇ ਵਿੱਚ ਤਿਆਰੀ ਹੈ, ਲੋਕਾਂ ਦੇ ਵਿੱਚ ਉਤਸ਼ਾਹ ਹੈ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਤਿੰਨ ਬਾਈ ਇਲੈਕਸ਼ਨ ਜਿੱਤੀਆਂ ਨੇ, ਉਸੇ ਤਰੀਕੇ ਦੇ ਨਾਲ ਇਹ ਵੀ ਸਾਰੀਆਂ ਦੇ ਸਾਰੀਆਂ ਜਿਹੜੀਆਂ ਯੂਐਲਬੀਜ਼ ਦੀਆਂ ਚੋਣਾਂ ਨੇ, ਅਰਬਨ ਲੋਕਲ ਬਾਡੀਜ਼, ਇਹ ਵੀ aam admi party ਦੇ ਸਾਡੇ ਉਮੀਦਵਾਰ ਨੇ ਜਿਹੜੇ ਉਹ ਜਿੱਤਣਗੇ।
ਬੀਜੇਪੀ ਨੇ ਜਿਸ ਤਰੀਕੇ ਇਸ ਨੂੰ ਲੈਟਰ ਲਿਖਿਆ ਹੈ ਕਿ ਇਹ ਜਿਹੜੇ ਨੇ ਇਲੈਕਸ਼ਨ ਜਨਵਰੀ 'ਚ ਹੋ ਜਾਣ ਤਾਂ ਬੈਟਰ ਹੈ, ਕਿਉਂਕਿ ਜਿਹੜਾ ਅਗਲਾ ਮਹੀਨਾ ਹੈ ਪੰਜਾਬ ਦੇ ਲੋਕਾਂ ਵਾਸਤੇ ਐਪਰੋਪ੍ਰੀਏਟ ਨਹੀਂ ਹੈ।
ਨਹੀਂ, ਦੇਖੋ ਇਸ ਤਰ੍ਹਾਂ ਜੀ ਕਿ ਅਸੀਂ ਬਿਲਕੁਲ ਇਸ ਗੱਲ ਦੇ ਨਾਲ ਸਹਿਮਤ ਹਾਂ ਔਰ ਬੜੀ ਸੰਜੀਦਗੀ ਦੇ ਨਾਲ ਇਹਦੇ ਉੱਪਰ ਸੋਚ ਵਿਚਾਰ ਕਰਨ ਤੋਂ ਮਗਰੋਂ ਹੀ ਜਿਹੜਾ ਇਹ ਤਾਂ ਵੈਸੇ ਫੈਸਲਾ ਜਿਹੜਾ ਉਹ ਸੀਈਓ ਸਾਹਿਬ ਨੇ ਲੈਣਾ, ਚੀਫ ਇਲੈਕਟੋਰਲ ਆਫੀਸਰ ਨੇ ਲੈਣਾ।
sgpc ਪ੍ਰਧਾਨ ਨੇ ਵੀ ਲੈਟਰ ਲਿਖੀ ਹੈ।
ਮੈਂ ਐਜ਼ aam admi party ਦੇ ਤੌਰ ਤੇ ਮੈਂ ਇਹਦੇ ਬਾਰੇ ਤਾਂ ਨਹੀਂ ਕਮੈਂਟ ਕੁਛ ਕਰ ਪਾਊਂਗਾ ਕਿ ਉਹ ਕਰਨਗੇ ਕਿ ਨਹੀਂ ਕਰਨਗੇ, ਪਰ ਡੈਫੀਨੇਟਲੀ ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਸ਼ਹੀਦੀ ਹਫਤਾ ਹੁੰਦਾ, ਜੋੜ ਮੇਲਾ ਹੁੰਦਾ ਤੇ ਉਹਦੇ 'ਚ ਭਾਵਨਾਵਾਂ ਨੇ ਜਿਹੜੀਆਂ ਉਹ ਸਾਰੀਆਂ ਜੁੜੀਆਂ ਹੋਈਆਂ ਨੇ। ਪਰ ਉਹਦੇ ਵਿੱਚ ਜਿੰਨਾ ਕੁ ਜਦੋਂ ਇਹ ਗੱਲ ਆਈ ਸੀਗੀ, sgpc ਨੇ ਵੀ ਰੇਜ਼ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਸੀਈਓ ਨਾਲ ਗੱਲ ਵੀ ਕੀਤੀ ਸੀਗੀ ਔਰ ਸੀਐਮ ਸਾਹਿਬ ਦੇ ਪੱਧਰ ਦੇ ਉੱਪਰ ਹੀ ਇਹ ਪਹਿਲਾ ਫੈਸਲਾ ਚੁੱਕਿਆ ਸੀਗਾ, ਕਿਉਂਕਿ ਮਸਲਾ ਇਹ ਹੈ ਕਿ ਆਲਰੇਡੀ ਸੁਪਰੀਮ ਕੋਰਟ ਔਰ ਹਾਈ ਕੋਰਟ ਦੇ ਵਿੱਚ ਡੇਟ ਬਾਉਂਡ ਹੈ ਜਿਹੜਾ ਉਹ ਕੀਤਾ ਜਾ ਚੁੱਕਾ। ਸੋ ਇਸ ਕਰਕੇ ਉਹਨੂੰ ਜ਼ਿਆਦਾ ਅੱਗੇ ਲੈ ਕੇ ਜਾਣ ਦਾ ਵੀ ਕੋਈ ਆਈਡੀਆ ਨਹੀਂ ਜੋ ਸੀਈਓ ਸਾਹਿਬ ਨੇ ਦੱਸਿਆ ਸੀਗਾ। ਪਰ ਹਾਂ, ਡੈਫੀਨੇਟਲੀ ਇੰਨਾ ਜ਼ਰੂਰ ਹੈ ਕਿ ਜਿਹੜੀ ਆ ਸਰਹੰਦ, ਚਮਕੌਰ ਸਾਹਿਬ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇਲੈਕਸ਼ਨ ਨਹੀਂ ਹੈਗੀ ਔਰ ਇਸ ਕਰਕੇ ਇਹਨਾਂ ਭਾਵਨਾਵਾਂ ਦੇ ਨਾਲ ਅਸੀਂ ਵੀ ਸਹਿਮਤ ਹਾਂ, ਪਰ ਕੁਝ ਕੰਪਲਸ਼ਨਸ ਨੇ ਜੋ ਇਲੈਕਸ਼ਨ ਆਫੀਸਰ ਦੀਆਂ ਆਪਣੀਆਂ ਨੇ।
ਠੀਕ।
ਜੀ ਸਰ, ਇੱਕ ਭਾਰਤੀ ਜਨਤਾ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਵੀ ਘੇਰਿਆ ਹੋਇਆ ਸਰਕਾਰ ਨੂੰ, ਕੀ ਕਹਿਣਾ ਚਾਹੋ?
ਅਰੋੜਾ, ਉਹ ਜਿਹੜਾ ਏਅਰਪੋਰਟ ਤੇ ਜਿਹੜੀ ਲਗਾਈ ਗਈ ਹੈ।
ਦੇਖੋ, ਇਸ ਤਰ੍ਹਾਂ ਕਿ ਬੀਜੇਪੀ ਸਿਰਫ ਰਾਜਨੀਤੀ ਕਰ ਰਹੀ ਹੈ। ਉਹਨਾਂ ਨੂੰ ਮੈਂ ਪਹਿਲਾਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਅੱਜ ਤਾਂ ਤੁਹਾਨੂੰ ਬੜੀ ਕਾਹਲੀ ਹੋ ਰਹੀ ਹੈ ਕਿ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਹੈ ਜਿਹੜਾ ਉਹਦਾ ਅਨਾਵਰਣ ਉਹ ਕਰਨ ਜਾ ਰਹੇ ਨੇ, ਇਹੋ ਜਿਹਾ ਡਰਾਮਾ ਜਿਹੜਾ ਉਹ ਰਚਣ ਦੀਆਂ ਗੱਲਾਂ ਕਰ ਰਹੇ ਨੇ, ਸਰਕਾਰ ਨੂੰ ਅਲਟੀਮੇਟਮ ਦੇਣ ਦੀ ਗੱਲ ਵੀ ਕਰ ਰਹੇ ਨੇ। ਪਰ ਸਵਾਲ ਇਹ ਹੈ, ਮੈਂ ਬੀਜੇਪੀ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਉਹ ਸਮਾਂ 2015 ਦਾ ਯਾਦ ਕਰੋ ਜਦ aam admi party ਕਹਿ ਰਹੀ ਸੀਗੀ ਕਿ ਮੋਹਾਲੀ ਏਅਰਪੋਰਟ ਦਾ ਨਾਮ ਹੈ ਜਿਹੜਾ ਉਹ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਵੇ, ਜਿਹਦੇ ਵਾਸਤੇ bhagwant mann ਜੀ ਨੇ ਵੀ ਵੱਡੇ ਪੱਧਰ ਦੇ ਉੱਪਰ ਐਫਰਟਸ ਨੇ ਜਿਹੜੇ ਉਹ ਕੀਤੇ। ਪਰ ਬੀਜੇਪੀ ਉਸ ਸਮੇਂ ਮੰਗ ਕਰ ਰਹੀ ਸੀਗੀ, ਹਰਿਆਣਾ ਦਾ ਬੀਜੇਪੀ ਯੂਨਿਟ, ਕਿ ਇਸ ਏਅਰਪੋਰਟ ਦਾ ਨਾਮ ਹੈ ਜਿਹੜਾ ਉਹ ਆਰਐਸਐਸ ਦੇ ਲੀਡਰ ਸੀਗੇ ਔਰ ਹਰਿਆਣਾ ਦੇ ਡਿਪਟੀ ਸੀਐਮ ਰਹੇ ਸੀਗੇ ਮੰਗਲ ਸੈਨ, ਉਹਨਾਂ ਦੇ ਨਾਂ ਦੇ ਉੱਪਰ ਰੱਖਿਆ ਜਾਵੇ। ਸੋ ਬੀਜੇਪੀ ਵਾਲਿਆਂ ਨੂੰ ਇਹੋ ਜਿਹੀ ਘਟੀਆ ਔਰ ਹਲਕੇ ਦਰਜੇ ਦੀ ਰਾਜਨੀਤੀ ਕਰਨ ਤੋਂ ਪਹਿਲਾਂ ਸ਼ਰਮ ਆਉਣੀ ਚਾਹੀਦੀ ਹੈ। ਜੇ ਉਹ ਇੰਨੇ ਹੀ ਖੈਰ ਖਵਾਹ ਨੇ ਤੇ ਇਹੋ ਜਿਹੇ ਡਰਾਮੇਬਾਜ਼ੀਆਂ ਕਰਨ ਦੀ ਬਜਾਏ ਉਹ ਸਭ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਔਰ ਸਭ ਤੋਂ ਪਹਿਲਾਂ ਇਹ ਸ਼ੁਰੂਆਤ ਕਰਨ ਹਰਿਆਣਾ ਦੇ ਵਿੱਚ, ਕਿ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਦੀਆਂ, ਮੋਦੀ ਸਾਹਿਬ ਦੀਆਂ ਔਰ ਮੁੱਖ ਮੰਤਰੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਦਫ਼ਤਰਾਂ ਦੇ ਵਿੱਚ, ਉਹਨਾਂ ਨੂੰ ਉਤਾਰ ਕੇ ਉੱਥੇ ਸ਼ਹੀਦ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਫੋਟੋਆਂ ਲਵਾਉਣ, ਫਿਰ ਉਸ ਤੋਂ ਬਾਅਦ ਇਹ ਬੁੱਤ ਦੇ ਵੱਲ ਝਾਕਣ। ਸੋ ਇਸ ਕਰਕੇ ਕਿਰਪਾ ਕਰਕੇ ਬੀਜੇਪੀ ਵਾਲਿਆਂ ਨੂੰ ਮੈਂ ਅਲਟੀਮੇਟਮ ਦੇਣਾ ਚਾਹੂੰਗਾ ਕਿ ਇਹੋ ਜਿਹੇ ਆਪਦੇ ਨਪਾਕ ਇਰਾਦੇ ਨੇ ਜਿਹੜੇ, ਪਹਿਲਾਂ ਤਾਂ ਤੁਸੀਂ ਅਪੋਜ਼ ਕਰਦੇ ਰਹੇ ਕਿ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਏਅਰਪੋਰਟ ਵੀ ਨਹੀਂ ਹੋਣਾ ਚਾਹੀਦਾ ਹੈਗਾ, ਤੇ ਅੱਜ ਤੁਸੀਂ ਕਹਿੰਦੇ ਹੋ ਜੀ ਅਸੀਂ ਇਹਦੀ ਇਨੌਗਰੇਸ਼ਨ ਕਰ ਦਾਂਗੇ, ਝਾਕ ਕੇ ਤਾਂ ਦੇਖਣ। ਸੋ ਇਸ ਕਰਕੇ ਇਹੋ ਜਿਹੀਆਂ ਹਲਕੀਆਂ ਗੱਲਾਂ ਨੇ ਜਿਹੜੀਆਂ ਉਹ ਬੀਜੇਪੀ ਨੂੰ ਨਹੀਂ ਕਰਨੀ ਚਾਹੀਦੀਆਂ। ਦੇਖੋ, ਇਸ ਤਰ੍ਹਾਂ ਹੈ ਕਿ ਇਹ ਗੱਲ ਬਹੁਤ ਵਾਰੀ ਚੱਲੀ ਔਰ ਮੈਂ ਮੰਨ ਕੇ ਚੱਲਦਾ ਕਿ ਦਰਜਾ ਜਿਹੜਾ ਉਹ ਦੇਣਾ ਤਾਂ ਚਾਹੇ ਕੇਂਦਰ ਸਰਕਾਰ ਨੇ ਹੈ, ਪਰ ਸ਼ਹੀਦ ਭਗਤ ਸਿੰਘ, ਰਾਜਗੁਰੂ ਜੀ, ਸੁਖਦੇਵ ਜੀ, ਸ਼ਹੀਦ ਊਧਮ ਸਿੰਘ, ਇਹ ਆਪਣੇ ਆਪ ਦੇ ਵਿੱਚ ਇੰਨੀਆਂ ਵੱਡੀਆਂ ਨਾਮ ਨੇ ਕਿ ਕੇਂਦਰ ਸਰਕਾਰ ਦੇ ਕਿਸੇ ਮਾਨਤਾ ਪੱਤਰ ਦੀ ਇਹਨਾਂ ਦੀ ਸ਼ਹਾਦਤ ਨੂੰ ਲੋੜ ਨਹੀਂ ਹੈਗੀ। ਪਰ ਫਿਰ ਵੀ ਮੈਂ ਮੰਨ ਕੇ ਚੱਲਦਾ ਕਿ ਇਹਨਾਂ ਮਹਾਨ ਸ਼ਹੀਦਾਂ ਦੇ ਨਾਂ ਦੇ ਉੱਪਰ ਤਾਂ ਆਪਾਂ ਜਿੰਨਾ ਇਹਨਾਂ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਓਨਾ ਲੈ ਕੇ ਜਾਣਾ ਚਾਹੀਦਾ।